CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੈਂਟ ਪਲਾਜੋ ਦੀ, ਰੈਡੀਮੇਡ ਜਿਹੜੇ ਪੈਂਟ ਪਲਾਜੋ ਨੇ ਉਹਨਾਂ ਦੀ ਜੇ ਲੰਬਾਈ ਵੱਧ ਹੋਵੇ ਤਾਂ ਉਸ ਨੂੰ ਸਹੀ ਆਪਾਂ ਕਿਸ ਤਰੀਕੇ ਕਰਨਾ ਵਾ, ਕਿੰਨੀ ਲੰਬਾਈ ਰੱਖਣੀ ਪ੍ਰੋਪਰ, ਕਿੰਨਾ ਆਪਾਂ ਕੱਪੜਾ ਵਿੱਚ ਵੱਧ ਰੱਖਣਾ ਵਾ ਸਿਲਾਈ ਕਰਨ ਜੋਗਾ ਮਾਰਜਨ। ਇਸ ਤਰੀਕੇ ਆਪਾਂ ਸਭ ਤੋਂ ਪਹਿਲਾਂ ਤਾਂ ਲੰਬਾਈ ਦੇਖਣੀ, ਚੈੱਕ ਕਰਨੀ ਹੈ ਵੀ ਆਪਣੀ ਲੰਬਾਈ ਆਪਾਂ ਨੂੰ ਪ੍ਰੋਪਰ ਤਿਆਰ ਕਿੰਨੀ ਚਾਹੀਦੀ ਹੈ। ਇਸ ਤਰੀਕੇ ਨਾਪ ਕੇ ਦੇਖ ਲੈਣਾ ਹੈ। ਤਿਆਰ ਆਪਾਂ ਨੂੰ ਚਾਹੀਦੀ ਹੈ 36 ਇੰਚ ਤੇ ਉਸ ਦੇ ਅੱਗੇ ਕੱਪੜਾ ਆਪਣਾ ਕਿੰਨਾ ਵਾ, ਕੱਪੜਾ ਬਚ ਗਿਆ ਆਪਣਾ 4 ਇੰਚ। 4 ਇੰਚ ਬਚ ਗਿਆ, ਆਪਾਂ 1.5 ਇੰਚ ਵੱਧ ਰੱਖਾਂਗੇ ਇਸ ਤੋਂ ਨੀਚੇ ਨੂੰ ਫੋਲਡ ਕਰਨ ਵਾਸਤੇ। 1 ਇੰਚ ਉੱਪਰ ਆ ਜਾਏਗਾ ਪੱਟੀ, ਅੱਧਾ ਇੰਚ ਦੀ ਥੱਲੇ ਵਿੱਚ ਫੋਲਡ ਹੋ ਜਾਏਗੀ। 1.5 ਇੰਚ ਆਪਾਂ ਕੱਪੜਾ ਰੱਖ ਸਕਦੇ ਹਾਂ ਵੱਧ। 1.5 ਇੰਚ ਵੱਧ ਰੱਖ ਕੇ ਇਹਦੀ ਆਪਾਂ ਕਟਾਈ ਕਰਾਂਗੇ। ਇਸ ਤਰ੍ਹਾਂ ਆਪਾਂ ਪਹਿਲਾਂ ਜਿੰਨਾ ਤਿਆਰ ਚਾਹੀਦਾ ਆਪਾਂ ਨੂੰ ਉਨੀ ਨਿਸ਼ਾਨੀ ਲਾਵਾਂਗੇ। ਇਹ ਤਿਆਰ ਦੀ ਆ ਗਈ। ਇਸ ਤਰੀਕੇ ਆਪਾਂ ਸਿੱਧੀ ਸ਼ੇਪ ਬਣਾ ਲਾਂਗੇ। ਸ਼ੇਪ ਬਣਾ ਕੇ ਚੈੱਕ ਕਰਨਾ ਆਪਾਂ ਵੀ ਜਿੰਨਾ ਆਪਣਾ ਇੱਥੋਂ ਇੰਨਾ ਹੀ ਕੱਪੜਾ 4 ਇੰਚ ਆਇਆ। ਇਧਰੋਂ ਵੀ ਆਪਾਂ 4 ਇੰਚ ਤੇ ਹੀ ਨਿਸ਼ਾਨੀ ਲਾਣੀ ਹੈ। ਇਸ ਤਰੀਕੇ ਸਿੱਧੀ ਇਹ ਹੈਗੀ ਆਪਣੀ ਤਿਆਰ ਦੀ ਨਿਸ਼ਾਨੀ। ਇਥੋਂ ਆਪਾਂ 1.5 ਇੰਚ ਹੁਣ ਵੱਧ ਰੱਖ ਲਿਆ ਨੀਚੇ ਨੂੰ ਫੋਲਡ ਕਰਨ ਵਾਸਤੇ। ਇਸੇ ਤਰ੍ਹਾਂ ਹੀ ਆਪਾਂ ਇਹ ਕਟਾਈ ਦੀ ਕਰ ਲਈ। ਦੋਨੇ ਆਪਾਂ ਇਕੱਠੀਆਂ ਹੀ ਵਿਛਾਏ ਹੋਏ ਨੇ ਪੱਲੇ, ਦੋਨੇ ਪੱਲੇ ਪ੍ਰੋਪਰ। ਆਪਾਂ ਮੂਹਰੀ ਵੀ ਹੁਣ ਚੈੱਕ ਕਰਨੀ ਵੀ ਇੱਥੋਂ ਮੂਹਰੀ ਕਿੰਨੀ ਰੱਖੀ ਹੋਈ ਉਹਨਾਂ ਨੇ, ਉਸ ਹਿਸਾਬ ਨਾਲ ਆਪਾਂ ਫਿਰ ਮੂਹਰੀ ਟਾਈਟ ਕਰਾਂਗੇ। ਮੂਹਰੀ ਆ ਗਈ ਆਪਣੀ 7 ਇੰਚ, 7 ਇੰਚ ਹੀ ਆਪਾਂ ਰੱਖਾਂਗੇ। ਇੱਥੋਂ ਵੀ ਪ੍ਰੋਪਰ ਆਪਣੇ 7 ਇੰਚ ਹੀ, ਕੋਈ ਖਾਸ ਫਰਕ ਨਹੀਂ ਹੈਗਾ, ਪੂਰੀ ਪ੍ਰੋਪਰ ਹੀ ਸ਼ੇਪ ਇੱਕ ਜਿੰਨੀ ਹੋਈ ਹੈ। ਸ਼ੇਪ ਨੂੰ ਆਪਾਂ ਮੂਹਰੀ ਦੀ ਸ਼ੇਪ ਨਹੀਂ ਵੱਧ ਘੱਟ ਕਰਨੀ, ਇਸ ਤਰ੍ਹਾਂ ਹੀ ਫੋਲਡ ਕਟਾਈ ਕਰਕੇ ਫਿਰ ਫੋਲਡ ਕਰ ਦੇਵਾਂਗੇ। ਫੋਲਡ ਕਰਨ ਵਾਸਤੇ ਆਪਾਂ ਥੋੜਾ ਇੱਥੋਂ ਸਿਲਾਈ ਨੂੰ ਉਧੇੜਾਂਗੇ ਤੇ ਰੈਡੀਮੇਡ ਦੀ ਸਿਲਾਈ ਤੇ ਬਹੁਤ ਛੇਤੀ ਉਧੜ ਜਾਂਦੀ ਹੈ। ਇਸ ਤਰ੍ਹਾਂ ਆਪਾਂ ਜਿਹੜੀ ਸੀਨ ਉਧੇੜਨੀ ਹੈ, ਉਹ ਆਪਾਂ ਆਸਣ ਵਾਲੀ ਸੀਨ ਦੀ ਉਧੇੜਨੀ ਹੈ, ਜਿੱਧਰ ਆਸਣ ਰੱਖਿਆ ਹੁੰਦਾ ਉਸ ਪਾਸੋਂ ਉਧੇੜਨੀ ਹੈ। ਇੰਟਰਲੋਕ ਹੈ ਜਿਹੜੀ ਥੋੜੀ ਜਿਹੀ, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਕੱਟ ਕੇ ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ 1.5 ਇੰਚ ਦੀ ਨਿਸ਼ਾਨੀ ਲਗਾ ਲਾਂਗੇ। 1.5 ਇੰਚ ਆਪਾਂ ਵੱਧ ਰੱਖਿਆ ਸੀਗਾ ਕੱਪੜਾ ਨੀਚੇ ਨੂੰ ਫੋਲਡ ਕਰਨ ਵਾਸਤੇ। ਹੁਣ ਇੱਧਰ ਵੀ ਆ ਗਿਆ ਆਪਣਾ। 1 ਇੰਚ ਦੀ ਨਿਸ਼ਾਨੀ ਲਾਵਾਂਗੇ ਆਪਾਂ ਇੱਧਰੋਂ। ਆਹ ਅੱਧਾ ਇੰਚ ਆਪਾਂ ਕੱਪੜਾ ਫੋਲਡ ਕਰਾਂਗੇ ਨੀਚੇ ਨੂੰ। ਦੋਨਾਂ ਪਾਸੇ ਨਿਸ਼ਾਨੀਆਂ ਲਾ ਲਈਆਂ। ਇਸ ਤਰ੍ਹਾਂ ਜਿਹੜਾ ਪੱਟਾ ਆਪਾਂ ਨੀਚੇ ਫੋਲਡ ਕਰਨਾ, ਉਹ ਸਹੀ ਆਏਗਾ, ਨਾ ਵੱਧ ਹੋਏਗਾ ਨਾ ਘੱਟ ਹੋਏਗਾ। ਇਹ ਜਿਹੜੇ ਕੱਪੜਾ ਪਹਿਲੀ ਨਿਸ਼ਾਨੀ ਆਪਾਂ ਥੱਲੇ ਨੂੰ ਫੋਲਡ ਕਰਨੀ ਹੈ, ਦੂਸਰੀ ਨਿਸ਼ਾਨੀ ਜਿਹੜੀ ਉਹ ਪ੍ਰੋਪਰ ਇਸ ਤਰੀਕੇ ਉੱਪਰ ਲੈ ਕੇ ਆਉਣੀ ਹੈ। ਇਸ ਤਰ੍ਹਾਂ ਆਪਾਂ ਹੁਣ ਸੀਨ ਲਗਾਵਾਂਗੇ। ਬੱਖੀਆ ਜਿਹੜਾ ਆਪਾਂ ਨੋਰਮਲ ਰੱਖਾਂਗੇ, ਜ਼ਿਆਦਾ ਬਰੀਕ ਨਹੀਂ, ਬਹੁਤਾ ਮੋਟਾ ਨਹੀਂ, ਬੜਾ ਨਹੀਂ। ਅੱਧਾ ਇੰਚ ਵਿੱਚ ਨੂੰ ਫੋਲਡ ਕਰਨਾ, 1 ਇੰਚ ਦੇ ਉੱਪਰ ਪੱਟੀ ਆ ਜਾਏਗੀ। ਸੀਨ ਲਾਉਣ ਲੱਗਾ ਚੈੱਕ ਕਰ ਲਓ ਆਪਣਾ ਥੱਲੇ ਬੱਖੀਆ ਸਹੀ ਜਾ ਰਿਹਾ, ਕੁੰਡੇ ਤੇ ਨਹੀਂ ਕਰਦੀ ਮਸ਼ੀਨ।
ਇੱਥੋਂ ਆਣ ਕੇ ਪ੍ਰੋਪਰ ਜਿੰਨੀ ਆਪਾਂ ਨਿਸ਼ਾਨੀ ਲਾਈ ਉਹਦੇ ਹਿਸਾਬ ਨਾਲ ਹੀ ਫੋਲਡ ਕਰਾਂਗੇ। ਉੱਪਰ ਵੀ ਕੱਪੜਾ ਆਪਣਾ ਬਰੋਬਰ ਬਚ ਜਾਏਗਾ। ਹੁਣ ਆਪਾਂ ਇੱਥੋਂ ਮੂਹਰੀ ਆਪਾਂ ਚੈੱਕ ਵੀ ਕਰ ਸਕਦੇ ਹਾਂ। ਸਹੀ ਨਿਸ਼ਾਨੀ ਲਾਉਣ ਵਾਸਤੇ ਵੀ ਆਪਣੀ 7 ਇੰਚ ਹੀ ਆਪਾਂ ਰੱਖਣੀ ਹੈ। 7 ਇੰਚ ਦੀ ਨਿਸ਼ਾਨੀ ਲਾ ਕੇ ਸ਼ੇਪ ਨਾਲ ਸਿੱਧੀ ਸ਼ੇਪ ਮਿਲਾ ਦਾਂਗੇ। ਸੀਨ ਪੱਕੀ ਕਰ ਦਿਓ ਮੂਹਰੇ ਤੋਂ। ਸ਼ੇਪ ਨਾਲ ਸ਼ੇਪ ਮਿਲਾ ਕੇ ਆਪਾਂ ਇੱਥੋਂ ਹੁਣ ਆਪਾਂ ਮੂਹਰੀ ਦੀ ਇਸ ਤਰੀਕੇ ਥੋੜਾ ਅੰਦਰ ਨੂੰ ਫੋਲਡ ਕਰਕੇ ਸੀਨ ਲਗਾ ਦਾਂਗੇ। ਆਪਾਂ ਇਸ ਤਰ੍ਹਾਂ ਸਿੱਧਾ ਕਰਕੇ ਪਲਾਜੋ ਬਿਲਕੁਲ ਸਾਫ਼ ਆ ਗਿਆ ਇਸੇ ਤਰੀਕੇ ਬਰੋਬਰ। ਇਹ ਸੀਨ ਜਿਹੜੇ ਆਪਾਂ ਬਾਅਦ ਵਿੱਚ ਲਾਈਏ ਫੋਲਡ ਕਰਕੇ, ਇਸ ਤਰ੍ਹਾਂ ਜੇ ਆਪਾਂ ਸਿੱਧਾ ਕਰੀਏ ਤੇ ਅੱਗੇ ਕੱਪੜਾ ਇਸ ਤਰ੍ਹਾਂ ਨਹੀਂ ਦਿਸਦਾ ਹੈਗਾ। ਜਿਹੜੇ ਆਪਣਾ ਸੀਨ ਲਗਾਈ ਸੀਗੀ ਨੀਚੇ ਨੂੰ ਫੋਲਡ ਕਰਕੇ ਇਸ ਤਰੀਕੇ, ਇਸ ਤਰ੍ਹਾਂ ਇੱਥੋਂ ਮੂਹਰੇ ਤੋਂ ਬਿਲਕੁਲ ਸਾਫ਼ ਅੱਗੋਂ ਆਹ ਸੀਨ ਵਾਲਾ ਕੱਪੜਾ ਨਜ਼ਰ ਨਹੀਂ ਆਉਂਦਾ, ਨਾਲੇ ਧਾਗੇ ਨਹੀਂ ਦਿਸਦੇ। ਇਸ ਤਰ੍ਹਾਂ ਤੁਸੀਂ ਵੀ ਰੈਡੀਮੇਡ ਪੈਂਟ ਪਲਾਜੋ ਹੋਵੇ, ਉਸ ਨੂੰ ਸਹੀ ਕਰਨਾ ਹੋਵੇ, ਲੰਬਾਈ ਘੱਟ ਕਰਕੇ ਕਰ ਸਕਦੇ ਹੋ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਕਮੈਂਟ ਕਰਨਾ, ਅੱਗੇ ਸ਼ੇਅਰ ਵੀ ਕਰਨਾ, ਕਿਸੇ ਦੇ ਵੀ ਜ਼ਿੰਦਗੀ ਵਿੱਚ ਇਹ ਕੰਮ ਆ ਸਕੇ।